ਅਸਟਪਦੀ। ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਰਮਈਆ ਕੌਣ? ਆਹ ਆ ਪ੍ਰਭ ਰਮਈਆ, ਸਾਡਾ ਪ੍ਰਭ ਉਸ ਨੂੰ ਰਮਈਆ ਕਿਹਾ ਹੋਇਆ। ਉਹ ਤੇਰੇ ਚ ਉਹਦਾ ਹੀ ਰਮਿਆ ਹੋਇਆ ਸਭ। ਜਿਵੇਂ ਕਹਿੰਦੇ ਵੀ ਸਾਡਾ ਖਾਨਦਾਨੀ ਖੂਨ ਹੈ ਮੇਰੇ ਚ, ਉਹਦੀ ਜੋਤ ਹੈ ਤੂੰ, ਉਹਦਾ ਚਾਨਣਾ ਤੇਰੇ ਚ ਹੋਰ ਹੈਗਾ ਚਾਨਣ, ਉਹ ਚਾਨਣੇ ਰਮਿਆ ਤੇਰੇ ਚ, ਹੋਰ ਪਤਾ ਨਹੀਂ ਕੀ ਰਮਿਆ, ਧੁੱਪ ਚ ਕੀ ਰਮਿਆ, ਸੂਰਜ ਦਾ ਚਾਨਣ।
ਹੁਣ ਕਹੋ ਕਬੀਰ ਰਾਮ ਕੀ ਅੰਸ਼ ਹੈ।
ਉਹ ਰਮਈਆ ਉਹੀ ਹੈ, ਸਰਵੇ ਉਹ ਰਮਈਆ। ਜੇ ਨਵਾਂ ਰੱਖਤਾ ਨੌ ਰਮਈਆ ਰੱਖਤਾ ਸੀ, ਉਹ ਉਤਰ ਕੇ ਰਮਈਆ ਕੀ ਹੋ ਗਿਆ?
ਪਹਿਲਾਂ ਕਰਤਾ ਕਹਤਾ, ਹੁਣ ਰਮਈਆ ਕਹਤਾ।
ਹੈਂ, ਰਮਈਆ ਕਹਿਤਾ।
ਪਹਿਲਾਂ ਕਰਤਾ ਕਹਤਾ, ਹੁਣ ਰਮਈਆ ਕਹਤਾ।
ਹਾਂ,
ਪਹਿਲਾਂ ਪ੍ਰਭ ਕਹਤਾ ਜੀ।
ਰਮਈਆ ਕੇ ਗੁਣ ਚੇਤ ਪ੍ਰਾਣੀ,
ਪ੍ਰਭ ਕਹਿਤਾ, ਰਮਈਆ ਰਾਮ ਵੀ ਉਸ ਨੂੰ ਕਿਹਾ, ਰਮਈਆ ਕਹਿਤਾ, ਉਹ ਰਾਮ ਨੂੰ ਰਮਈਆ ਕਹਿਤਾ, ਰਮਿਆ ਹੋਇਆ ਕਰਕੇ।
ਰਵ ਰਵ ਰਿਹਾ ਸਰਵਤਰ।
ਹਾਂ, ਰੱਬ ਰਿਹਾ ਸਰਵੱਤਰ।
ਰਮਈਆ ਕੇ ਗੁਣ ਚੇਤ ਪ੍ਰਾਣੀ,
ਰਮਈਆ ਕੇ ਗੁਣ ਚੇਤ ਪ੍ਰਾਣੀ, ਤੂੰ ਉਹਦੇ ਗੁਣ ਦੇਖ, ਉਹੇ ਜਿਹੇ ਗੁਣ ਚਾਹੀਦੇ ਨੇ ਤੇਰੇ। ਜੇ ਤੇਰੇ ਚ ਉਹੇ ਜਿਹੇ ਗੁਣ ਹੋ ਜਾਣ, ਫਿਰ ਉਹ ਤੂੰ ਤੂੰ ਉਹਨੂੰ ਫਿਰ ਚੰਗਾ ਲੱਗੇਗਾ, ਕਿਉਂਕਿ ਗੁਣ ਉਹ ਹੋਣਗੇ, ਸੁਭਾਅ ਵੀ ਉਹੀ ਹੋਊਗਾ। ਆਪਣੇ ਸੁਭਾਅ ਦਾ ਆਦਮੀ ਹਮੇਸ਼ਾ ਚੰਗਾ ਲੱਗਦਾ। ਜੇ ਬੱਚਾ ਇਹੋ ਜਿਹਾ ਹੀ ਹੋਵੇ ਜਿਹੋ ਜਿਹਾ ਉਹਦਾ ਪਿਓ ਹੈ, ਹੂ ਬਹੂ ਉਸੇ ਸੁਭਾਅ ਦਾ ਹੋਵੇ, ਉਹਨੂੰ ਉਹ ਚੰਗਾ ਲੱਗੂ। ਇਹ ਪਹਿਲਾਂ ਹੀ ਉਹਨੂੰ ਕਹਿੰਦਾ ਵੀ ਭਾਈ ਹੁਣ ਤੂੰ ਸਾਂਭ। ਉਹ ਤਾਂ ਹੁਣ ਨਾ ਜਨੇ ਸੁਭਾਅ ਦਾ, ਜਿੰਨਾ ਜਿਹਨੂੰ ਖਤਰਾ ਹੋਵੇ ਵੀ ਗੱਡੀ ਕਿਤੇ ਖਟਾਨਾ ਖਟੂਨਾ ਸੁੱਟ ਦੂਗਾ, ਡਰਦਾ ਹੋਵੇ ਉਹ ਤੇ ਉਹਦੇ ਸੁਭਾਅ ਤੇ ਡਰਦਾ ਹੋਵੇ, ਤਾਂ ਉਹ ਆਪਣੀ ਜ਼ਿੰਮੇਵਾਰੀ ਨਹੀਂ ਛੱਡਦਾ ਹੈਗਾ ਵੀ ਇਹ ਅਜੋ ਹਾਂ ਅਲੜ ਹੈ।
ਜ਼ਿੰਮੇਵਾਰੀ ਨਹੀਂ ਛੱਡਦਾ। ਅੱਲੜ ਹੈ।
ਜੋ ਨਾ ਹੋਵੇ ਉਹਨੂੰ ਕੀ ਲੋੜ ਪਈ ਹੈ ਬੇਮਤਲਬ। ਇਸ ਕਰਕੇ ਰਮਈਆ ਕੇ ਗੁਣ ਚੇਤ ਪ੍ਰਾਣੀ,
ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਤੂੰ ਉਹਦੇ ਵਾਲੇ ਗੁਣ ਪੈਦਾ ਕਰ ਲੈ। ਉਹ ਨਹੀਂ ਮਰਦਾ, ਤੂੰ ਚਲੋ ਮਰਦਾ ਤਾਂ ਹੈ ਹੀ ਨਹੀਂ ਕੋਈ ਨਹੀਂ, ਉਹਨੂੰ ਨਹੀਂ ਨੀਂਦ ਆਉਂਦੀ, ਤੈਨੂੰ ਨੀਂਦ ਆਉਂਦੀ ਆ। ਇਹ ਨੀਂਦ ਹਟਣੀ ਹੈ, ਸਤਿਗੁਰ ਜਾਗਤਾ ਹੈ ਤੇ ਉਹ ਨੀਂਦ ਆਉਣਾ ਹੀ ਮਰਨਾ, ਤੈਨੂੰ ਨੀਂਦ ਆਉਂਦੀ ਹੈ।
ਨੀਂਦ ਆਉਣਾ ਹੀ ਮਰਨਾ।
ਜਦੋਂ ਨੀਂਦ ਆਉਣੀ ਬੰਦ ਹੋ ਗਈ, ਗੁਰਮੁਖ ਜਾਗਾ ਨੀਂਦ ਨਾ ਸੋਵੈ।
ਹੋਰ
ਭਾਵੇਂ ਜਾਗਣ ਸੋਵਣ ਬਹੁ ਪ੍ਰਕਾਰ ਹੈ, ਆਪਣੇ ਕੰਮ ਟਾਰਗੇਟ ਤੇ ਜਾਗ ਦੇਖਦਾ ਰਹੇ।
ਉਹ ਹੈ ਨੀਂਦ, ਸਰੀਰਕ ਨੀਂਦ ਦੀ ਗੱਲ ਨਹੀਂ ਹੈ।
ਉਹ ਹਾਂ, ਸਰੀਰ ਨੀਂਦ ਕਿਤੇ ਆਪਣੇ ਟਾਰਗੇਟ ਤੇ। ਕੀ ਟਾਰਗੇਟ ਹੈ ਸਾਡਾ? ਰਮਈਆ ਕੇ ਗੁਣ, ਇਹ ਟਾਰਗੇਟ ਰਮਈਆ ਵਾਲੇ ਗੁਣ ਧਾਰਨ ਕਰਨੇ ਨੇ ਬਸ, ਇਹ ਟਾਰਗੇਟ ਹੈ।
ਚੇਤ ਪ੍ਰਾਣੀ।
ਇਸ ਟਾਰਗੇਟ ਤੋਂ ਇੱਧਰ ਉੱਧਰ ਉਹਨੂੰ ਹਵਾ ਸਮਾਨ ਵੀ ਉਹਦਾ ਧਿਆਨ ਨਾ ਜਾਵੇ ਉੱਧਰ ਹੋਰ ਕਿਤੇ। ਇਹ ਹਾਂ ਕਬਣ ਮੂਲ
ਕਮਲ ਮੂਲ ਤੇ ਕਵਨ ਦ੍ਰਿਸ਼ਟਾਨੀ।
ਕਿਸੇ ਵੇਲੇ ਤਾਂ ਰਮਈਆ ਮੂਲ ਹੁੰਦਾ, ਮੂਲੇ ਹੁੰਦਾ ਆਪਣਾ ਜੋ ਉਹ ਤਤ ਰੂਪ 'ਚ ਹੁੰਦਾ, ਕਦੇ ਦ੍ਰਿਸ਼ਟਵਾਨ ਵੀ ਹੋ ਜਾਂਦਾ। ਦ੍ਰਿਸ਼ਟਮਾਨ ਕਿਵੇਂ ਹੁੰਦਾ? ਜਾਂ ਅੰਦਰੋਂ ਆਵਾਜ਼ ਆਉਂਦੀ ਹੈ, ਜਿਹੜੀ ਅੰਤਰਾਤਮਾ ਦੀ ਆਵਾਜ਼ ਹੈ ਉਹ ਦ੍ਰਿਸ਼ਟਮਾਨ ਹੁੰਦਾ। ਜਦ
ਉਦੋਂ ਬੋਲ ਬੋਲ ਕੇ ਦ੍ਰਿਸ਼ਟਮਾਨ ਹੁੰਦਾ।
ਬੋਲਦੇ ਤੇ ਬਿਨਾਂ ਦ੍ਰਿਸ਼ਟਮਾਨ ਕਿਵੇਂ ਹੋਊਗਾ?
ਕਵਣ ਦਾ ਅਰਥ ਇੱਥੇ ਕੀ ਬਣਿਆ ਵੀ ਕਦੇ ਕਿਸੇ ਵੇਲੇ ਕਵਨ
ਕਿਸੇ ਵੇਲੇ
ਕਿਸੇ ਵੇਲੇ
ਕਿਸੇ ਵੇਲੇ ਦਾ ਮੂਲ ਰੂਪ ਚ ਹੁੰਦਾ, ਮੂਲ ਰੂਪ ਚ ਨਹੀਂ ਪਕੜ ਚਾਹੁੰਦਾ ਉਹ, ਫਿਰ ਅਦ੍ਰਿਸ਼ ਹੈ, ਸ਼ਬਦ ਦੇ ਵਿੱਚ ਸਪਰਸ਼ ਹੈ ਉਹਦਾ। ਜਦੋਂ ਸ਼ਬਦ ਰੂਪ ਵਿੱਚ ਹੈ ਨਾ, ਫਿਰ ਤੁਰ ਕੀ ਬਾਣੀ ਆਉਂਦੀ ਆ। ਜਿੰਨਾ ਚਿਰ ਮੂਲ ਰੂਪ ਹੈ Nanak ਦਾ ਕੋਈ ਕਨੈਕਸ਼ਨ ਨਹੀਂ ਸੱਚ ਕਰਨਾ। ਤੁਰ ਕੀ ਬਾਣੀ ਆਈ, ਆਉਂਦੀ ਬਾਣੀ ਹੋਈ ਹੈ।
ਹਮ ਹੁਣ ਸ਼ਬਦ ਤੋਂ
ਕੋਈ ਜਾਨਵਰ ਕਿਤੇ ਬੈਠਾ, ਆਵਾਜ਼ ਆਈ ਤੇ ਪਤਾ ਲੱਗਦਾ ਉੱਥੇ ਹੈਗਾ, ਕੀ ਪਤਾ ਦੀਨਾ ਨਹੀਂ ਜਿਹੜਾ
ਫਿਰ ਦ੍ਰਿਸ਼ਮਾਨ
ਜੋ ਅਦ੍ਰਿਸ਼ ਚੀਜ਼ ਹੈ, ਅਦ੍ਰਿਸ਼ ਹੈ, ਜੋ ਚੀਜ਼ ਹੈ ਅਦ੍ਰਿਸ਼ ਹੈ, ਉਹ ਤਾਂ ਬੋਲੇ ਤੇ ਹੀ ਪਤਾ ਲੱਗੂ ਕੋਈ। ਕਬੂ
ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ।
ਕਿਸੇ ਵੇਲੇ ਮੂਲ ਆ, ਮੂਲ ਤਾਂ ਅਦ੍ਰਿਸ਼ ਹੈ ਉਹਦਾ, ਤੇ ਦ੍ਰਿਸ਼ਟਾਨੀ ਕਾਦਾ ਜਦ ਸਾਡੇ ਨਾਲ ਉਹਦਾ ਸੰਪਰਕ ਜੁੜਦਾ
ਹਾਜ਼ਰ ਹੈਗਾ, ਉਹਦੇ ਬੋਲੇ ਤੇ ਪਤਾ ਲੱਗਦਾ।
ਹਾਜ਼ਰ ਹੈਗਾ, ਬੋਲੇ ਤੇ ਪਤਾ ਲੱਗਦਾ ਹੈ, ਅੰਦਰੇ ਪਤਾ ਕਿਉਂ ਨਹੀਂ ਲੱਗਦਾ ਸਾਨੂੰ?
ਖੁਰਾਸਾਨ ਕਪੜੋਂ ਨਾ
ਸਾਡੇ ਅੰਦਰ ਹੈ, ਪਤਾ ਕਿਉਂ ਨਹੀਂ ਲੱਗਦਾ? ਲੁਕਿਆ ਹੋਇਆ ਦ੍ਰਿਸ਼ਮਾਨ ਨਹੀਂ ਹੈ, ਦ੍ਰਿਸ਼ਮਾਨ ਵੀ ਹੈ।
ਹੂੰ
ਜੇ ਦ੍ਰਿਸ਼ਮਾਨ ਹੈ ਤਾਂ ਕਹਿੰਦੇ ਆਪਣੇ ਅੰਦਰਲੇ ਤੇ ਪੁੱਛ, ਕਹਿੰਦੇ ਨਹੀਂ
ਹਮ
ਹੂੰ
ਆਪਣੇ ਰੱਬ ਨੂੰ ਜਾਣ ਕੇ ਕਹੇ, ਆਪਣੇ ਰੱਬ ਨੂੰ, ਦੂਏ ਦੇ ਨੂੰ ਨਹੀਂ, ਉਹ ਮੇਰਾ ਮੇਰੇ ਅੰਦਰ ਹੈ ਤੇਰਾ ਤੇ ਆਪਣੇ ਅੰਦਰ ਵਾਲੇ ਰੱਬ ਨੂੰ ਜਾਣ ਕੇ ਕਹੇ, ਆਪਣੇ ਰੱਬ ਨੂੰ ਜਾਣ ਕੇ ਕਹੇ। ਅਸੀਂ ਕਹਿੰਦੇ ਤੇ ਕਾਹਦੇ ਕਹਿੰਦੇ ਪਤਾ ਸਾਰਿਆਂ ਨੂੰ ਹੈਗਾ, ਪਰ ਕਦੇ ਮੰਨ ਲੈਂਦੇ ਹੈਗਾ, ਕਦੇ ਨਹੀਂ ਮੰਨਦੇ ਹੈਗਾ, ਕਦੇ ਤਾਂ ਮੰਨ ਲੈਂਦੇ ਹੈਗਾ, ਕਦੇ ਭੁੱਲ ਜਾਂਦੇ ਹੈਗਾ ਨਾ ਹੈਗਾ। ਬਸ ਆਹ ਗੱਲ ਚੱਲਦੀ ਹੈ। ਕਿਸੇ ਵੇਲੇ ਲੋੜ ਹੁੰਦੀ ਹੈ ਫਿਰ ਉਹਨੂੰ ਲੈ ਆਉਂਦੇ ਵੀ ਧਰਮ ਨੂੰ ਜਾਣ ਕੇ ਕਹੇ ਬਈ, ਕਦੇ ਉਹਨੂੰ ਰਾਮ ਕਹਿ ਦਿੰਦੇ ਆ, ਕਦੇ ਧਰਮ ਕਹਿੰਦੇ ਆ, ਮੁਸਲਮਾਨ ਕਹਿੰਦੇ ਆਪਣੇ ਅੱਲਾ ਨੂੰ ਜਾਣ ਕੇ ਕਹੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਮੰਨਦੇ ਤਾਂ ਸਾਰੇ ਹੀ ਨੇ।
ਆਪਣੇ ਅੰਦਰੋਂ ਗਏ
ਅੰਤਰਾਤਮਾ ਦੀ ਗੱਲ ਕਈ ਕਹਿ ਦਿੰਦੇ, ਪਰ ਜਦ ਬੋਲਦਾ ਹੈ, ਜਦ ਫਿਰ ਕਹਿੰਦਾ ਨਾ ਬੋਲ ਕੇ ਅੰਤਰਾਤਮਾ ਦੀ, ਅੰਤਰਾਤਮਾ ਹੀ ਬੋਲਦੀ ਹੈ, ਉਹ ਬੁਲਾਉਂਦੀ ਹੈ ਫਿਰ ਸੱਚ।
ਪੂਰਾ ਧਨ ਕਾ ਜ਼ਮਾਨਾ ਕੀ ਹੈ।
ਜਦ ਫਿਰ ਉਹ ਕਹਿੰਦਾ ਨਾ ਵੀ ਭਾਈ ਗੱਲ ਤਾਂ ਇਹੀ ਸੀ, ਫਿਰ ਕਾਹਤੇ ਕਹਿੰਦਾ ਵੀ, ਫਿਰ ਅੰਦਰਾ ਕਹਿੰਦਾ ਵੀ ਹੁਣ ਕਹੇ ਦੇ ਚੱਲ ਛੱਡ ਪਰੇ, ਹੁਣ ਮੇਰੇ ਤੇ ਆ ਗਈ ਗੱਲ, ਮੈਨੂੰ ਨਾ ਝੂਠਾ ਪਾ, ਆਪਣੀ ਗਲਤੀ ਮੰਨ।
ਹੂੰ ਹੂੰ
ਫਿਰ ਜੇ ਤਾਂ ਉਹਦੀ ਗੱਲ ਸਲਾਹ ਮੰਨ ਲਵੇ ਤਾਂ ਤਾਂ ਇਹ ਸੱਚ ਬੋਲ ਪੈਂਦਾ।
ਸੱਚ ਬੋਲ ਪੈਂਦਾ।
ਸੱਚ ਬੋਲ ਪੈਂਦੇ ਨੂੰ ਮਾਫੀ ਵੀ ਸਾਰੇ ਕਿਤੇ ਲਿਖਦੀ ਵੀ ਜੇ ਸੱਚ ਬੋਲਦਾ ਵੀ ਹੁਣ ਇਹਦੀ ਰਿਆਇਤ ਕਰ ਦੋ। ਕਈ ਵਾਰ ਮਾਫੀ, ਕਈ ਵਾਰ ਰਿਆਇਤ। ਸੱਚ ਬੋਲਣ ਦਾ ਇਹ ਲਾਭ ਦੇਖੋ, ਜੁਰਮ ਵੀ ਮਾਫ ਹੋ ਜਾਂਦਾ, ਪਰ ਜਦ ਉਹ ਬੁਲਾਉਂਦਾ ਤਾਂ ਬੋਲਦਾ ਸੱਚ, ਉਹ ਨਹੀਂ ਬੋਲਦਾ। ਹਾਂਜੀ।
ਜਿਨੀ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰ ਗਰਭ ਅਗਨੀ ਮੈਂ ਜਿਨੇ ਉਬਾਰਿਆ।
ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਤੈਨੂੰ ਸਾਜਿਆ ਉਹਨੇ, ਪਕਾਉਣਾ ਲੋਹਾ ਬੱਲਲੋ ਨੂਰ ਪਾਇਆ, ਉਹ ਨੂਰ ਤੂੰ ਹੀ ਪੈਦਾ ਕੀਤਾ ਤਾਂ ਤੂੰ ਹੀ ਨੂਰ ਹੈ। ਉਹ ਖੁਦਾ ਹੈ, ਤੂੰ ਖੁਦਾ ਦਾ ਨੂਰ ਹੈ। ਖੁਦਾ ਦਾ ਨੂਰ ਜੋਤੇ ਹੁੰਦੀ ਹੈ, ਤੂੰ ਜੋਤੇ ਹੀ ਹੋਰ ਕੀ ਹੈ। ਜਿਵੇਂ ਸੂਰਜ ਦਾ ਨੂਰ ਕੀ ਹੈ, ਧੁੱਪ ਜੋਤ ਜਿਹੜੀ ਉਹ ਖਿਲਾਰਦਾ ਸਾਡੇ ਤੇ, ਹੋਰ ਕੀ ਹੈ। ਸੂਰਜ ਦਾ ਨੂਰ ਕੀ ਹੋਊਗਾ? ਇਹ ਗਰਮੀ ਤੇ ਬਹੁਤ ਸਰਦੀ ਵਿੱਚ ਗਰਮੀ ਵੀ ਨੂਰ ਹੈ ਕਿਸਮ ਦਾ, ਜਿੱਥੇ ਬਹੁਤ ਠੰਡ ਹੋਵੇ। ਜਿਹਨੂੰ ਤੂੰ ਸਾਜ ਸਵਾਰ ਸਗਾਰਿਆ, ਪਹਿਲਾਂ ਤੈਨੂੰ ਸਾਜਿਆ, ਫਿਰ ਤੇਰੀ ਅਕਲ ਸਵਾਰਦੇ ਰਿਹਾ।
ਸਾਜ
ਹੁਣ ਮਨੁੱਖਾ ਬੁੱਧੀ ਚ ਤੇਰੀ ਅਕਲ ਦੂਏ ਜਾਨਵਰਾਂ ਨੂੰ ਤਾਂ ਜ਼ਿਆਦਾ ਸਮਾਰਿਆ ਹੈ ਤੂੰ।
ਸ਼ਿੰਗਾਰਿਆ,
ਸ਼ਿੰਗਾਰੇ ਗੁਣ ਵੀ ਨੇ ਤੇਰੇ ਕੋਲ, ਹੱਥ ਨਹੀਂ ਕਾਬੂ ਆਉਂਦਾ ਆਪਣੇ, ਦੂਏ ਲੋਟ ਕਰ ਲੈਂਦੇ, ਆਪਣੀ ਅਕਲ ਨਾਲ ਕਰ ਲੈਣਾ, ਟੋਆ ਪੱਟ ਕੇ ਕਰ ਲੈਣਾ, ਸ਼ੇਰ ਨੂੰ ਪਿੰਜਰੇ 'ਚ ਕਰ ਲੈਣਾ। ਦੇਖੋ ਗੁਣ ਹੈ ਤੇਰੇ ਕੋਲ, ਅਕਲ ਜ਼ਿਆਦਾ ਸ਼ਿੰਗਾਰਿਆ। ਹਾਂਜੀ।
ਗਰਭ ਗਰਭ ਅਗਨੀ ਮੈਂ ਜਿਨੀ ਉਬਾਰਿਆ,
ਤੈਂ ਬੰਦੂਕ ਬਣਾ ਲਈ, ਤਾਂ ਤਲਵਾਰ ਬਣਾ ਲਈ, ਉਹਨੇ ਤੈਂ ਜਾਲ ਬਣਾ ਲਿਆ, ਉਹਨਾਂ ਨੇ ਕੀ ਬਣਾਇਆ ਜਾਨਵਰਾਂ ਨੇ? ਕੁਝ ਵੀ ਨਹੀਂ। ਤੈਂ ਕਿੰਨਾ ਕੁਝ ਬਣਾ ਲਿਆ, ਉਹਨਾਂ ਨੇ ਕੀ ਬਣਾਇਆ? ਉਹ ਤਾਂ ਉੱਥੇ ਹੀ ਨੇ ਜਾਇ ਸੀ ਕਿ ਬਸ। ਹਾਂਜੀ।
ਗਰਭ ਅਗਨੀ ਮੈਂ ਜਿਨੀ ਉਬਾਰਿਆ,
ਗਰਭ ਅਗਨ ਵਿੱਚ ਜਿਹਨੇ ਵਾਰਿਆ, ਦੇਖੋ ਗਰਭ ਅਗਨ ਸੀ ਮਾਂ ਦੇ ਪੇਟ ਦੇ ਵਿੱਚ, ਨਾਲ ਹੀ ਮਿਹਦਾ, ਨਾਲ ਹੀ ਗਰਭ, ਇੱਕੋ ਜਿਹੀ ਹੀਟ ਹੈ। ਇੱਕ ਪਾਸੇ ਖਾਧਾ ਹੋਇਆ ਮਾਸ ਹਜਮ ਹੋ ਜਾਂਦਾ, ਇੱਕ ਪਾਸੇ ਨਵਾਂ ਬਣ ਜਾਂਦਾ, ਉਹ ਚੋਂ ਰਸ ਪੈਦਾ ਹੁੰਦਾ, ਹੀਟ ਹੁੰਦੀ ਉਹ।
ਗਰਭ ਅਗਨੀ ਗਰਭ ਅਗਨ ਮੈਂ ਜਿਹਨੇ ਉਬਾਰਿਆ।
ਕਿਉਂ ਬਈ ਇਹ ਹੁੰਦਾ? ਤੇ ਕਿਉਂ ਦਾ ਜਵਾਬ ਕਿੱਥੇ? ਇੱਕ ਅਗਨ ਗਾਲ ਰਹੀ ਹੈ, ਉਹੀ ਅਗਨ ਗਾਲ ਰਹੀ ਹੈ, ਉਹੀ ਅਗਨ ਬਣਾ ਰਹੀ ਹੈ।
ਉਹ ਵਾਰਿਆ ਉੱਥੇ ਤੈਨੂੰ, ਉਹਨੂੰ ਨਹੀਂ ਵਾਰਿਆ ਜਿਹੜਾ ਖਾਧਾ ਸੀ, ਤੈਨੂੰ ਬਚਾਇਆ ਉੱਥੇ ਉਹ ਤੋਂ, ਅਗਨ ਤੋਂ। ਤੂੰ ਵੀ ਸੜ ਜਾਂਦਾ ਉੱਥੇ, ਪਰ ਜਦ ਆਤਮਾ ਨਿਕਲ ਜਾਂਦੀ ਹੈ ਜਾਂ ਜਦੇ ਸੜ ਜਾਂਦਾ, ਤੈਨੂੰ ਬਚਾਉਣਾ ਤਾਂ ਉਹਨੂੰ ਥੋੜੀ ਬਚਾਉਣਾ, ਤੇਰੇ ਕਰਕੇ ਬਚਾਇਆ ਉਹਨੂੰ, ਲੋਥੜੇ ਨੂੰ, ਫਿਰ ਨਹੀਂ ਬਚਾਉਂਦਾ ਕੋਈ।
ਲੋਥੜੇ ਨੂੰ ਲੋਥੜਾ ਜਿਹੜੀ।
ਤਾਂ ਗਿਆ ਉਹ ਤੈਨੂੰ ਗਿਆ, ਤੈਨੂੰ ਵਾਰਿਆ, ਉਹਨੂੰ ਨਹੀਂ ਵਾਰਿਆ। ਫਿਰ ਉਹ ਔਰ ਉਹ ਇੱਕੋ ਜਿਹਾ, ਉਹਦੀ ਜ਼ਹਿਰ ਬਣ ਜਾਣੀ ਹੈ, ਉਹ ਹਜਮ ਹੋਣਾ, ਉਹਦੀ ਜ਼ਹਿਰ ਬਣ ਜਾਣੀ ਉਲਟੀ। ਦੇਖੋ ਮਿਹਦੇ ਵਾਲਾ ਹਜਮ ਹੋਣਾ, ਤੇਰੀ ਜ਼ਹਿਰ ਬਣ ਜਾਣੀ ਹੈ ਫਿਰ ਤੇਰੇ ਮੇਰੇ ਹਾਂ, ਜੇ ਡੈਡ ਹੋ ਜੂ ਜ਼ਹਿਰ ਬਣ ਜਾਣੀ ਇੱਕਦਮ।
ਹਾਂ, ਫਿਰ ਜੇ ਡਾਕਟਰ ਹੋ ਜਾਵੇ ਉੱਥੇ ਜ਼ਿੰਦਗੀ ਤੋਂ ਪਹਿਲਾਂ ਉੱਥੇ ਜ਼ਹਿਰ ਬਣੂ।
ਉੱਥੇ ਅੰਮ੍ਰਿਤ ਬਣਨਾ, ਤੇਰੀ ਜ਼ਹਿਰ ਬਣ ਜਾਣੀ। ਗੱਲ ਵੀ ਇੰਨੀ ਹੈ, ਖਤਰਨਾਕ ਹੈ। ਉਧਰ ਅੰਮ੍ਰਿਤ ਬਣਨਾ ਹਜਮ ਹੋ ਕੇ ਖਾਧੇ ਮਾਸ ਦਾ, ਇੱਧਰ ਜ਼ਹਿਰ ਬਣ ਜਾਣੀ ਹੈ ਅੱਠਾਂ ਘੰਟੇ 'ਚ। ਕਿੰਨੀ ਬੜੀ ਗੱਲ ਆ ਅੰਦਰ, ਕੀ ਕੁਛ ਹੈ ਇਹ ਸਾਰਾ, ਕਿਹਨੇ ਬਣਾਇਆ? ਬਰੀਕੀ ਗੱਲਾਂ ਨੇ। ਹਾਂਜੀ,
ਬਾਹਰ ਬਿਵਸਤਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ।
ਬਾਰ ਵਿਵਸਥਾ ਤੁਝੇ ਪਿਆਰਾ ਦੂਧ, ਦੁੱਧ ਦਾ ਪਿਆਰ ਸੀ ਤੈਨੂੰ।
ਪਿਆਰੇ ਦੂਧ
ਆਹੋ,
ਲਗਾਓ।
ਦੁੱਧ ਨਾਲ ਪਿਆਰ ਸੀ ਤੇਰੇ, ਤੈਨੂੰ ਦੁੱਧ ਦੇ ਦਿੱਤਾ, ਉਹੀ ਚੰਗਾ ਲੱਗਦਾ ਸੀ। ਤੈਨੂੰ ਚੀਜ਼ ਚੰਗੀ ਲੱਗੀ ਉਹ ਦਿੱਤੀ ਉਹਨੇ। ਐ ਤਾਂ ਨਹੀਂ ਆ ਵੀ ਇਹਨੂੰ ਬੱਚਾ ਦੇ ਦੇ, ਇਹਨੂੰ ਗੁੜ ਦੇ ਦੇ, ਗੁੜ ਖਾ ਲਿਆ ਕਰੋ। ਨਹੀਂ ਸੀ ਗੁੜ ਖਾਧਾ ਜਾਂਦਾ। ਦੁੱਧ ਨਿਆਣਾ ਬੜਾ ਹੋਇਆ ਵੀ ਨਹੀਂ ਛੱਡਦਾ, ਪੀ ਜਾਂਦਾ, ਚਾਹੇ ਤੁਸੀਂ ਬਾਹਰਲਾ ਦੋ ਚਾਹੇ ਚਲ ਮਾਂ ਦਾ ਹਰ ਵਕਤ ਨਹੀਂ ਮਿਲ ਸਕਦਾ, ਬਾਹਰ ਦੇਣਾ ਵੀ ਜਾ,
ਉਹ ਵੀ ਕਿਸੇ ਮਾਂ ਦਾ ਹੀ ਹੈ।
ਉਹ ਵੀ ਕਿਸੇ ਮਾਂ ਦਾ ਹੀ ਹੈ। ਦੁੱਧ ਤਾਂ ਦੁੱਧ ਹੈ।
ਉਹ ਤਾਂ ਉੱਥੇ
ਤੁਝੇ ਪਿਆਰੋ ਦੂਧ, ਪਿਆਰੋ ਦੂਧ ਸਾਰੀ ਜ਼ਿੰਦਗੀ ਰਿਹਾ,
ਪਿਆਰ ਪਿਆਰੇ ਬਾਹਰ ਬਿਵਸਤਾ ਤੁਝੇ ਪਿਆਰੇ ਦੂਧ,
ਉਹ ਦੁੱਧ ਸਾਰੀ ਜ਼ਿੰਦਗੀ ਪਿਆਰਾ ਰਿਹਾ, ਕਦੇ ਮਰਦੇ ਤੱਕ ਨਹੀਂ ਕਹਿੰਦਾ ਵੀ ਦੁੱਧ ਤੋਂ ਮੈਨੂੰ ਨਫ਼ਰਤ ਹੈ। ਉਹ ਗੱਲ ਅਲੱਗ ਆ ਵੀ ਕੋਈ ਬਿਮਾਰੀ ਹੋਵੇ ਡਾਕਟਰ ਕਹਿ ਦੇਵੇ
ਇਹ ਹਜਮ ਨਹੀਂ ਆਉਂਦਾ।
ਵੀ ਗਾੜਾ ਦੁੱਧ ਨਹੀਂ ਪੀਣਾ, ਉਹ ਅਲੱਗ ਹੈ। ਪਰ ਦੁੱਧ ਤਾਂ ਸਾਰੀ ਜ਼ਿੰਦਗੀ ਨਹੀਂ ਪੀਣਾ ਤੁਹਾਡਾ। ਬਾਹਰ ਵਿਵਸਥਾ ਤੁਝੇ ਪਿਆਰੋ ਦੂਧ, ਪਿਆਰ ਐਸਾ ਦੁੱਧ ਆ ਸਾਰੀ ਜ਼ਿੰਦਗੀ ਪਿਆਰ ਪਿਆਰ ਹੁੰਦਾ ਹੀ ਉਹ ਆ ਜਿਹੜਾ ਸਾਰੀ ਜ਼ਿੰਦਗੀ ਰਹੇ। ਪਰ ਜੋਬਨ
ਭੋਜਨ ਸੁਖ ਸੂਦ,
ਜਾਂ ਭਰ ਜੋਬਨ ਆ ਗਿਆ, ਫਿਰ ਹੋਰ ਟੇਸਟ ਬਣ ਗਏ ਤਰ੍ਹਾਂ ਤਰ੍ਹਾਂ ਦੇ,
ਭੋਜਨ ਸੁਖ ਸੂਦ।
ਸਲੂਣਾ ਵੀ ਚਾਹੀਦਾ, ਕੀ ਚਾਹੀਦਾ, ਤਰ੍ਹਾਂ ਤਰ੍ਹਾਂ ਦੇ ਵਿਅੰਜਨ ਬਣ ਲੱਗੇ, ਭੋਜਨ ਬਣ ਲੱਗੇ, ਉਹ ਉਹਨਾਂ ਦਾ ਸੁੱਖ ਪੈ ਗਿਆ, ਉਹਦੀ ਸੋਝੀ ਹੋ ਗਈ।
ਹਾਂਜੀ,
ਬਿਰਧ ਭਿਆ ਉੱਪਰ ਸਾਖ ਸੈਨ।
ਬਿਰਧ ਪਿਆ ਤੇਰੇ ਉੱਤੇ ਰਿਸ਼ਤੇਦਾਰ, ਸਾਕ ਸੰਬੰਧੀ ਤੇਰੀ ਸੇਵਾ ਕਰਨ ਨੂੰ ਵੀ ਹੈਗੇ ਨਹੀਂ।
ਮੁੱਖ ਗਿਆ ਹੋਗਾ।
ਪਹਿਲਾਂ ਦੁੱਧ ਵੀ ਤੈਨੂੰ ਆਪੇ ਭੇਜਿਆ, ਦੁੱਧ ਦਾ ਵੀ ਇੰਤਜ਼ਾਮ ਕਰਤਾ, ਫਿਰ ਭਰ ਜੋ ਬੰਦੇ ਵਿੱਚ ਜਿਹੜੇ ਤੇਰੇ
ਵਿਅੰਜਨ ਖਾਣ ਪੀਣ ਨੂੰ
ਭੋਜਨ।
ਖਾਦ ਜੇ ਤੇਰੇ ਸਭ ਕੁਝ ਹੈਗਾ ਇੱਥੇ,
ਭੋਜਨ
ਹੂੰ
ਖਾਣ ਨੂੰ ਵੀ ਦਿੱਤਾ, ਸੇਵਾ ਕਰਨ ਨੂੰ ਫਿਰ ਤੈਨੂੰ ਦਿੱਤੇ ਹੋਏ ਨੇ ਉੱਪਰ ਬੰਦੇ।
ਸੇਵਾ ਕਰਨ ਨੂੰ ਵੀ ਭੇਜਤੇ।
ਬਿਰਧ ਭਿਆ ਉੱਪਰ ਸਾਖ ਸੈਨ, ਮੁਖ ਅਪਾਇਓ ਬੈਠ ਕੋ ਦੇਨ।
ਹਾਂ, ਬੈਠੇ ਨੂੰ ਇਹ ਮੁੱਖ ਚ ਪਾ ਕੇ ਆਹੋ ਪਿਆਇਓ, ਬੈਠੇ ਦੇ ਹੀ ਮੁੱਖ ਚ ਪਾਉਂਦੇ, ਉੱਥੇ ਜਾਂਦੇ ਨੇ ਰੋਟੀ ਜਾਂ ਪਾਣੀ।
ਅਪਿਓ ਅਪਿਆਓ ਮੁਖ ਅਪਾਇਓ ਬੈਠ ਕੋ ਦੇਨ।
ਬੈਠਾ ਬਿਮਾਰ ਵੀ ਹੈ, ਬੈਠੇ ਨੂੰ ਦਿੰਦੇ ਨੇ, ਆਪ ਵੀ ਲੈਂਦਾ, ਚਮਚੇ ਨਾਲ ਪਾਉਂਦੇ ਨੇ,
ਆਖ ਜਿਹੜੇ ਮੂੰਹ ਚ ਪਾਉਂਦੇ ਨੇ।
ਉਹ ਵੀ ਤੇਰੇ ਪੈਦਾ ਕਰੇ ਨੇ ਕਿ ਭਾਈ ਜਾਂ ਫਿਰ ਦੋ ਜੀ ਜਾਂ ਐਂ ਕਰਿਓ ਇਹਨੂੰ।
ਇਹ ਨਿਰਗੁਣ
ਜੋ ਸਾਨੂੰ ਦਿੱਤਾ ਉਹ ਦੱਸਿਆ ਤੈਨੂੰ, ਤੈਂ ਕੀ ਉਹਦਾ ਕਰਿਆ ਉਹ ਬਾਅਦ ਚ ਆਊਗੀ ਹੁਣ ਅੱਗੇ ਗੱਲ।
ਇਹ ਨਿਰਗੁਣ ਗੁਣ ਕੁਸੂ ਨ ਬੁੱਝੇ।
ਪਰ ਇਹ ਕਿੱਥੇ ਉਹਦੇ ਗੁਣ ਪੁੱਛਦਾ ਵਿਆਹ ਕੋ ਦਿੱਤਾ, ਇਹ ਤਾਂ ਨਿਰਗੁਣ। ਨਿਰਗੁਣ ਤੈਨੂੰ ਤਾਂ ਕਿਹਾ, ਆ ਨਿਰਗੁਣ ਸਾਬਤ ਕੀਤਾ।
ਸ਼ਲੋਕ ਵੀ ਜਿਹੜਾ ਕਹਿੰਦੇ ਗੁਣਾਰ
ਨਿਰਗੁਣ
ਨਿਰਗੁਣਿਆਰੇ।
ਆਣਿਆ,
ਨਿਰਗੁਣਿਆਰ ਇਆਣਿਆ
ਜਿਹੜਾ ਨਿਰਗੁਣ ਕਹਿ ਤਾਂ ਪਹਿਲਾਂ ਸਾਬਤ ਕੀਤਾ।
ਨਿਰਗੁਣ।
ਹੁਣ ਦੱਸ ਵੀ ਜੇ ਹੈਗਾ ਜਾਂ ਗਲਤ ਕਿਹਾ ਤੈਨੂੰ, ਜੋ Gurbani ਨੇ ਕਿਹਾ ਉਹ ਸਾਬਤ ਕੀਤਾ। ਜੇ ਨਿਰਗੁਣ ਆ ਆਣਾ ਤੂੰ ਨਹੀਂ ਹੈਗਾ ਇਹਨਾਂ ਗੱਲਾਂ ਕਰਕੇ ਤਾਂ ਭਾਈ ਤੂੰ ਦੱਸ ਦੇ ਵੀ ਅਸੀਂ ਗਲਤ ਕਿਹਾ, ਇਸ ਕਰਕੇ ਬਾਣੀ ਸੱਚੀ ਹੈ। ਫਿਰ ਇਹ ਕਿ ਸਰਮਾ ਦਿੰਦਾ ਵੀ ਹਾਂ ਗੱਲ ਤਾਂ ਠੀਕ ਹੈ। ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਇਸ ਗੱਲ ਦਾ ਕਿ ਗੱਲ ਤਾਂ ਸੱਚੀ ਕਹੀ ਹੈ। ਹਾਂ,
ਇਹ ਨਿਰਗੁਣ ਗੁਣ ਕਛੂ ਨ ਸੁਝੇ, ਬਖਸ਼ ਲਿਓ ਤੋ Nanak ਸੀਜੇ।
ਬਖਸ਼ ਲਿਓ, ਜੇ ਬਖਸ਼ਿਸ਼ ਹੋ ਜਾਏ, ਕਿਰਪਾ ਹੋ ਜਾਏ ਇਹਦੇ ਤੇ, ਇਹਦੇ ਖਾਨੇ 'ਚ ਕੋਈ ਗੱਲ ਪੈ ਜਾ ਕਿਸੇ ਵੇਲੇ, ਤਾਂ ਫੇਰ ਇਹ ਸੁਲਝ ਜਾਂਦੀ ਇਹਦੀ ਤੁਹਾਨੂੰ, ਫਿਰ ਸਮਝ ਆਉਣ ਲੱਗ ਜਾਂਦਾ ਗੱਲ, ਫਿਰ ਦੂਏ ਰਾਹ ਤੁਰ ਪੈਂਦਾ ਇਹ ਗੱਲ ਤਾਂ ਉਧਰ ਰਾਹ ਜਿਹੜਾ ਛੱਡਿਆ ਹੋਇਆ ਉਹਦੇ ਵੱਲੋਂ ਨਹੀਂ ਸਰਨਾ, ਇਹ ਤਾਂ ਐਵੇਂ ਲੰਘ ਜਾਣੀ ਹੈ, ਇਹ ਤਾਂ ਐਵੇਂ ਲੰਘ ਜਾਣੀ ਹੈ ਤੇ ਛੱਡ ਕੇ ਸਭ ਕੁ ਜੋ ਜਿਹਦੇ ਪਿੱਛੇ ਭੱਜੇ ਫਿਰਦੇ ਆ ਉਹ ਤਾਂ ਖਿਨਵੇਂ ਪਈ ਪਰਾਈ ਆ।
ਜਿਹਨੇ ਕੀਤਾ ਜਿਹਨੇ ਕੀਤਾ ਨੂੰ ਚਿੱਤ ਰੱਖਣ ਲੱਗ ਜਾਂਦਾ।
ਜਮ ਕਾ ਡੰਡ ਮੁੰਡ ਮੈਂ ਲਾਗਾ ਖਿਨਵੇਂ ਪਈ ਪਰਾਈ।
ਕਹਿਣਾ ਕੋਈ
ਸੁਰਤ ਸੰਪਤੀ ਬਨਤਾ ਵਿਨੋਦ ਛੋੜ ਗਏ ਬਹੁ ਲੋਕ ਭੋਗ।
ਹਾਂਜੀ, ਤੇਰਾ ਫਿਰ ਕਰਾਂਗੇ ਚੈਪਟਰ ਸ਼ੁਰੂ। ਇਹ ਗੱਲ ਗੱਲ ਠੀਕ ਹੈ।
ਇਹ ਨਿਰਗੁਣ ਗੁਣ ਕਛੂ ਨ ਸੁਝੇ, ਬਖਸ਼ ਲਿਓ ਤੋ Nanak ਸੀਜੇ।
ਜੇ ਬਖਸ਼ਿਸ਼ ਹੋ ਜਾਏ ਤੇਰੀ, ਫਿਰ ਸਾਡੇ ਨੂੰ ਜਿਹੜੀ ਤਾਣੀ ਉਲਝੀ ਹੋਈ ਆ ਸਾਡੀ ਨਾ, ਜ਼ਿਆਦਾ ਉਲਝੀ ਆ ਮਾਇਆ ਚ, ਫਿਰ ਬੁੱਧੀ ਹੌਲੀ ਹੌਲੀ ਸੁਲਝ ਜਾਂਦੀ, ਸੋਝੀ ਆ ਜਾਵੇ ਵੀ ਗੱਲ ਤਾਂ ਠੀਕ ਹੈ, ਇੱਧਰ ਨੂੰ ਸੋਝੀ ਮੁੜੇ, ਇੱਧਰ ਨੂੰ ਵਿਚਾਰ ਕਰਨ ਲੱਗ ਜੀਏ, ਫਿਰ ਚੰਗੀ ਗੱਲ ਇਹ ਕਿਰਪਾ ਨਾਲ ਹੁੰਦੀ ਹੈ ਤੈਨੂੰ, ਇਹ ਬਖਸ਼ਿਸ਼ ਹੈ। ਬਖਸ਼ਿਸ਼ ਹੋਰ ਐਸੀ ਕੋਈ ਚੀਜ਼ ਨਹੀਂ ਹੈ। ਜੇ ਤੈਨੂੰ ਉਹ ਵਿਚਾਰ ਕਰਨ ਲੱਗ ਗਿਆ ਬਖਸ਼ਿਸ਼ ਹੋ ਗਈ। ਜਿਹੜਾ ਸੁਣ ਕੇ ਵੀ ਨਾ ਆਇਆ ਬਖਸ਼ਿਸ਼ ਨਹੀਂ ਹੋਈ। ਬਖਸ਼ਿਸ਼ ਉਹਦੀ ਆਪਣੀ ਹੋਈ ਹੈ, ਮਨ ਨਹੀਂ ਮੰਨਦਾ ਉਹਦਾ ਹੀ ਕਹਿੰਦੇ ਛੱਡ ਪਰੇ ਕੀ ਲੈਣਾ ਜਾਂ।